ਸਾਡਾ ਪ੍ਰੋਗਰਾਮ ਇਹ ਸੰਘਰਸ਼ ਉਹਨਾਂ ਚੱਕਰ ਯਾਰੀ ਨੂੰ ਅਸੀਂ ਕਰੇ ਨਹੀਂ ਜਾਂਦੇ ਲੀਡਰ ਜਿੰਨਾ ਚੱਕਰ ਭਾਨਾ ਰਹਾ ਨਹੀਂ ਕੀਤਾ ਜਾਂ ਉਹਨਾਂ ਬੈਦਾਂ ਕਰਕੇ ਜਾਂਦੇ ਲੀਡਰ ਸੀ ਕਰੇ ਨਹੀਂ ਜਾਂਾਂਗੇ ਜੇ ਮੈਂ ਦਿੱਲੀ ਤੋਂ ਨਹੀਂ ਆਇਤੀ ਜਿੰਨਾ ਚੱਕਰ ਭਾਨਾ ਬਿਨਾਂ ਸ਼ਰਤ ਅਸੀਂ ਕਿਉਂ ਅੱਜ ਇੱਥੇ ਨੇੜਿਆ ਲੱਖੇ ਨੇ ਉੱਥੇ ਕਿਹਾ ਵੀ ਬਿਨਾਂ ਸ਼ਰਤੋ ਰਹਾ ਕਰਾਂਗੇ ਇਹਨਾਂ ਦੇ ਸਰਜੀ ਦੇ ਲੀਡਰ ਨੇ ਕਿਹਾ ਬਿਨਾਂ ਸ਼ਰਤੋ ਰਹਾ ਮੈਂ ਪੂਰਾ ਹੱਥ ਖੜਾ ਕਰਕੇ ਕਿਹਾ ਵੀ ਬਿਨਾਂ ਜਵਾਨ ਤੋਂ ਬਿਨਾਂ ਸ਼ਰਤੋ ਰਹਾ ਕਰਕੇ ਲਿਆਵਾਂਗੇ ਕੋਈ ਚਿੰਤਾ ਨਾ ਕਰੋ ਲੋਕਾਂ ਨੇ ਤਾੜੀਆਂ ਪਾਈਆਂ ਸ਼ਾਇਦ ਤੁਹਾਨੂੰ ਪ੍ਰੋਗਰਾਮ ਉੱਥੋਂ ਜਗ੍ਹਾ ਬਦਲੀ ਜਾ ਸਕਦੀ ਹੈ ਫਿਰ ਅਸੀਂ ਜੇਤੂ ਰੀਲ ਦੀ ਕਰ ਦਿੰਨੇ ਆਂ ਧਰ ਕੇ ਤੌਰ ਤੇ ਗੋਡਾ ਛੜਾ ਕੇ ਨੱਚਣਾ ਫਿਰ ਅਸੀਂ ਵੀ ਕਹਿੰਨੇ ਹੁੰਨੇਗੇ ਭਾਈ ਇਹ ਤਾਂ ਹੀ ਇਹਨਾਂ ਨੂੰ ਗੱਲ ਚਾਹੀਦੀ ਹੈਗੀ ਤੇ ਅੱਜ ਤਾਂ 11 ਵਜੇ ਦਾ ਸਮਾਂ ਦਿੱਤਾ ਮੇਰਾ ਖਿਆਲ ਹੈ ਵੀ 4 ਤੋਂ ਉੱਤੇ ਟਾਈਮ ਟੱਪ ਗਿਆ ਪ੍ਰਸ਼ਾਸਨ ਕਿਸੇ ਤਰੀਕੇ ਨਾਲ ਇਹਨੂੰ ਸਾਥੋਂ ਕੈਨਸਲ ਕਰਾਉਣਾ ਚਾਹੁੰਦਾ ਜੀ ਉਹ ਐ ਸਮਝਦਾ ਹੀ ਖਾਣੋ ਇਹ ਅਣਜਾਣ ਨੇ ਮੈਂ ਕਹਿੰਦਾ ਪਰ ਇਸ ਅਫਸਰ ਸ਼ਾਹੀ ਦੀ ਉਹਨੇ ਚੜ੍ਹਦੀ ਨੌਕਰੀ ਹੁਣ ਜਿੱਦ ਦੇ ਅਸੀਂ ਲੜਨ ਲੱਗਾਂਗੇ ਇੱਕ ਜਣਾ ਤੁਸੀਂ ਕਹਿੰਿਆ ਵੀ ਕਿੰਨੀ ਜੱਥੇਬੰਦੀਆ ਕੋਈ ਜੱਥੇਬੰਦੀ ਬਾਹਰ ਰ ਜਿੰਨਾ ਬਾਹਰ ਹੈ ਕਿ ਸਾਡਾ ਸਰਦਾਰ ਮੈਂ 37 ਜੱਥੇ ਬੰਦੀਆਂ ਵੱਲੋਂ ਮੈਨੂੰ ਭੇਜਿਆ ਗਿਆਗਾ ਵੀ ਤਾ ਉੱਥੇ ਬੋਲ ਕਿਉਂਣਾ ਸਾਰਾ ਕੁਝ ਕਰਕੇ ਕਿਉਂਣਾ ਸਾਰੀਆਂ ਜੱਥੇ ਉਹਦੇ ਲੀਡਰ ਹੋਣਗੇ ਸਾਰੀਆਂ ਜੱਥੇ ਉਹਦੇ ਵਰਕਰ ਹੋਣਗੇ ਸਾਡਾ ਪ੍ਰੋਗਰਾਮ ਇਹ ਸੰਘਰਸ਼ ਉਹਨਾਂ ਚੱਕਰ ਜਾਰੀ ਰਹੂਗਾ ਅਸੀਂ ਘਰੇ ਨਹੀਂ ਜਾਂਦੇ ਲੀਡਰ ਜਿੰਨਾ ਚੱਕਰ ਪਾਨਾ ਰਹਿਣਾ ਨਹੀਂ ਕੀਤਾ ਜਾਂਦਾ ਸੋ ਵੈਦਾਂ ਕਰਕੇ ਜਾਂਦਾ ਲੀਡਰ ਅਸੀਂ ਘਰੇ ਨਹੀਂ ਜਾਵਾਂਗੇ ਜੇ ਮੈਂ ਦਿੱਲੀ ਤੋਂ ਨਹੀਂ ਆਇਤੀਏ ਜਿੰਨਾ ਚੱਕਰ ਪਾਨਾ ਬਿਨਾਂ ਸ਼ਰਤ ਅਸੀਂ ਕਿਉਂ ਅੱਜ ਇੱਥੇ ਨੇੜਿਆ ਲੱਖੇ ਨੇ ਉੱਥੇ ਕਿਹਾ ਵੀ ਬਿਨਾਂ ਸ਼ਰਤ ਤੋਂ ਰਹਾ ਕਰਾਂਗੇ ਇਹਨਾਂ ਦੇ ਸਰਜੀ ਦੇ ਲੀਡਰ ਨੇ ਕਿਹਾ ਬਿਨਾਂ ਸ਼ਰਤੋ ਰਹਾ ਮੈਂ ਪੂਰਾ ਹੱਥ ਖੜਾ ਕਰਕੇ ਕਿਹਾ ਵੀ ਬਿਨਾਂ ਜਵਾਨਤ ਬਿਨਾਂ ਸ਼ਰਤ ਤੋਂ ਰਹਾ ਕਰਕੇ ਲਿਆਵਾਂਗੇ ਕੋਈ ਚਿੰਤਾ ਨਾ ਕਰੋ ਲੋਕਾਂ ਨੇ ਤਾੜੀਆਂ ਪਾਈਆਂ ਤੇ ਜੇ ਹੁਣ ਅਸੀਂ ਜਵਾਨਤ ਕਰਾਵਾਂਗੇ ਫਿਰ ਚਾਰ ਬਾਲ ਦਾੜੀ ਦੀ ਕਿਉਂ ਦਿਖਾਵਾਂਗੇ ਅਸੀਂ ਮਤਲਬ ਜਾ ਕੇ ਬਿਲਕੁਲ ਨਹੀਂ ਸਹੀ ਗੱਲ ਹੈ ਕੋਈ ਪ੍ਰਸ਼ਾਸਨ ਕੁਝ ਕਰ ਲੇ ਕਾਗਜ਼ੀ ਕਤਰਬਾਈ ਸਾਨੂੰ ਨਹੀਂ ਪਤਾ ਉਹਦੇ ਬਾਰੇ ਅਸੀਂ ਹੀ ਕੁਝ ਕਰਕੇ ਦੇਵਾਂਗੇ ਹਾਂ ਅਸੀਂ ਇੱਕ ਦਰਖਾਸਤ ਜ਼ਰੂਰ ਦੇਵਾਂਗੇ ਐਸਐਸਪੀ ਜੰਨੇ ਹੋਣੇ ਵੀ ਸਾਡੇ ਤੇ ਪਰਚੇ ਝੂਠੇ ਪਾਜਣਗੇ ਉਹ ਅਸੀਂ ਜ਼ਰੂਰ ਦੇਵਾਂਗੇ ਵੀ ਸਾਹ ਭਾਨੇ ਦੇ ਉਹਦਾ ਪਰਿਵਾਰ ਦੇਊਗਾ ਵੀ ਝ ਮਾ ਥੇੜ ਛੋੜ ਨਾਲ ਇਹ ਇਲਾਨ ਕਰਦਾ ਜਿੰਨਾ ਚੱਕਰਪਾਨਾ ਬਾਹਰ ਨਹੀਂ ਆਉਂਦਾ ਠੀਕ ਹੈ ਨਾ ਗੱਲ ਉਹਨਾਂ ਚੱਕਰ ਬਿਲਕੁਲ ਸੰਘਰਸ਼band ਨਹੀਂ ਕਰਾਂਗੇ ਕਰਾਂਗੇ ਜਿੰਨਾ ਜਹਾ ਜੇ ਉਹ ਰਿਆ ਕਰ ਦਾਂਦੇ ਨੇ ਫਿਰ ਮੌਕੇ ਤੇ ਤੁਰਤ ਮੀਟਿੰਗ ਸੱਜ ਕੇ ਕੋਈ ਗੱਲ ਸੋਚੀ ਜਾ ਸਕਦੀ ਹੈ ਫਿਰ ਵੀ ਸ਼ਾਇਦ ਸਾਨੂੰ ਪ੍ਰੋਗਰਾਮ ਉੱਥੋਂ ਜਗਾ ਬਦਲੀ ਜਾ ਸਕਦੀ ਹੈ ਫਿਰ ਅਸੀਂ ਜੇਤੂ ਰੀਲ ਦੀ ਕਰ ਦਿੰਦੇ ਉਹ ਧਰ ਕੇ ਤੌਰ ਤੇ ਗੋਡਾ ਚੜਾ ਕੇ ਨਾ ਚੜਾ ਫਿਰ ਸੇ ਵੀ ਕਹਿੰਦੇ ਉਹਨਾਂਗੇ ਭਈ ਤਾਂ ਹੀ ਇਹਨਾਂ ਨੂੰ ਗੱਲ ਚਾਹਦੀ ਹੈਗੀ ਫਿਰ ਅਸੀਂ ਉਹ ਕਹਾਂਗੇ ਕਹਾਂਗੇ ਚਾਹੇ ਪਿੰਡ ਚ ਥੋੜਾ ਕਾਣਾ ਇਕੱਠ ਕਰ ਲਈ ਕਿਤੇ ਕਰ ਲਈਏ ਉਹ ਵੀ ਆਪ ਹੀ ਰਿਆ ਕਰਕੇ ਲੋਕ ਲੋਕਾਂ ਚ ਡਾਕ ਦੇ ਰਹਿ ਗਰੇ ਲੀਡਰਾਂ ਚ ਸਿਆਣ ਫਰਾਹ ਦੇਣਾ ਲੜਨ ਦਾ ਵਾਤਾ ਤੁਹਾਡੇ ਨਾਲ ਇਹੀ ਵਾਦਾ ਜਨੇ ਚ ਰਹਿ ਹਾਂ ਨਹੀਂ ਉਹਦਾ ਕਰ ਨਹੀਂ ਜਾਵਾਂਗੇ ਤੁਹਾਡਾ ਸਾਰਿਆਂ ਦਾ ਧੰਨਵਾਦ